ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਅਸੀਂ ਕਲਰਾ ਮਹੱਲੇ ਵਿਖੇ ਮੌਜੂਦ ਹਾਂ। ਇਹ ਸੈਂਸਿਟਿਵ ਏਰੀਆ ਹੈ, ਸੰਵੇਦਨਸ਼ੀਲ ਏਰੀਆ। ਇੱਥੇ ਹਰ ਵਾਰ ਜਦੋਂ ਪਾਣੀ ਆਉਂਦਾ ਜਾਂ ਹੜ੍ਹ ਵਰਗੀ ਸਥਿਤੀ ਬਣਦੀ ਹੈ, ਹੁਣ ਤਾਂ ਪੰਦਾ- ਪੰਜਾਬ 'ਚ ਹੜ੍ਹ ਆ ਚੁੱਕੇ ਆ, ਤਾਂ ਇਹ ਲੋਕ ਜਿਹੜੇ ਆ ਇਹਨਾਂ ਦਾ ਨੁਕਸਾਨ ਬਹੁਤ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਡੰਗਰ ਪਸ਼ੂਆਂ ਦਾ ਨੁਕਸਾਨ ਹੁੰਦਾ, ਮਾਲ ਮਾਲ ਦਾ ਨੁਕਸਾਨ ਹੁੰਦਾ, ਘਰ ਵਿੱਚ ਜਿਹੜਾ ਇਹਨਾਂ ਦਾ ਸਮਾਨ ਹੈ ਉਹਦਾ ਸਾਰਾ ਨੁਕਸਾਨ ਹੋ ਜਾਂਦਾ। ਇਹ ਲੋਕ ਖਤਰੇ ਦੇ ਬਿਲਕੁਲ ਨੇੜੇ ਆ। ਇਹਨਾਂ ਦਾ ਇੱਕ ਵਾਰੀ ਪੱਖ ਜਾਣਦੇ। ਬਾਈ, ਕੀ ਕਹਿਣਾ?
ਭਾਜੀ, ਅਸੀਂ ਆਹੀ ਕਹਿੰਦੇ ਸਾਡਾ ਨੁਕਸਾਨ ਹੋਇਆ। ਹੁਣ ਪਸ਼ੂਆਂ ਦਾ ਚਾਰਾ, ਪਰਾਲੀ ਕੱਢੀ ਹੋਈ ਸੀ ਅਸੀਂ ਸਾਲ ਲਾ ਕੇ ਮਿਹਨਤ ਕਰੀ, ਸਾਰੀ ਖਰਾਬ ਹੋ ਗਈ ਪਾਣੀ 'ਚ ਭਾਜੀ ਹੁਣ।
ਹੂੰ ਜੀ, ਤੇ ਕਿੰਨੀ ਦੇਰ ਤੋਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਪਏ ਸੀ?
ਭਾਜੀ, ਹਰ ਸਾਲ ਕਰਦੇ, ਜਦ ਵੀ ਪਾਣੀ ਆਉਂਦਾ ਭਾਜੀ ਬੇਨਤੀ ਆਹੀ ਮਿਹਨਤਾਂ ਕਰਦੇ, ਭਾਜੀ ਹੈਲਪ ਕਰੋ ਸਾਡੀ, ਕੋਈ ਆਉਂਦਾ ਹੀ ਨਹੀਂ ਭਾਜੀ।
ਅੱਛਾ, ਥੋੜ੍ਹੇ ਦਿਨ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਬੇ- ਅ, ਬੇਇਨਸਾਫ ਵੀ ਕਰਾਈ ਸੀ। ਇਹ ਹੁਣ ਬੂਟੀ ਕਿੱਥੋਂ ਆ ਗਈ ਸਾਰੀ?
ਇਹ ਭਾਈ ਜੀ ਉਧਰੋਂ ਆਉਂਦੀ ਕਲਾਮ ਵੱਲੋਂ ਜੀ।
ਨਵੀਂ ਨਹੀਂ?
ਨਵੀਂ ਨਹੀਂ ਹੈ, ਕਲਾਮ ਵੱਲੋਂ ਆਉਂਦੀ ਪਈ ਆ। ਉਹ ਹਾਂਜੀ, ਉਹ ਉਧਰੋਂ ਕੱਢਦੇ ਪਏ, ਇੱਥੇ ਆ ਕੇ ਜਮ੍ਹਾਂ ਹੋ ਜਾਂਦੀ ਮੂਹਰੇ ਜੀ।
ਅੱਛਾ, ਪਿੱਛੋਂ ਹੀ ਆ ਰਹੀ ਹੈ ਹੜ ਕੇ। ਹੜ ਕੇ ਆਉਂਦੀ ਪਈ ਹੈ।
ਹਾਂਜੀ ਹਾਂਜੀ, ਹੜ ਕੇ ਆਉਂਦੀ ਪਈ, ਇੱਥੇ ਆ ਕੇ ਪਾ- ਹੁਣ ਜਾਮ ਹੋ ਗਿਆ ਮੂਹਰੇ, ਉਹਦੇ ਕਰਕੇ ਪਾਣੀ ਬਾਹਰ ਨੂੰ ਆਉਂਦਾ ਪਿਆ।
ਹੁਣ ਤੁਹਾਡੇ ਘਰਾਂ 'ਚ ਪਾਣੀ ਆ ਗਿਆ?
ਘਰਾਂ 'ਚ ਪਾਣੀ ਆ ਗਿਆ ਭਾਜੀ, ਸਾਡੇ ਲੱਖ ਲੱਖ ਜਿੰਨਾ ਪਾਣੀ ਹੈ ਘਰਾਂ 'ਚ।
ਇੱਧਰਲੇ ਪਾਸੇ ਘਰ ਆ, ਔਰ ਆਪਾਂ ਪਿੱਛੋਂ ਆਏ ਆ, ਉਹ ਜਿਹੜਾ ਬੇਈ ਦਾ ਪਾਣੀ ਆ ਸੜਕ ਦੇ ਲੈਵਲ ਤੇ ਆ ਗਿਆ।
ਹਾਂਜੀ ਹਾਂਜੀ, ਆਹ ਘਰ ਸਾਹਮਣੇ ਘਰ ਆ ਜੀ। ਹਾਂਜੀ ਹਾਂਜੀ, ਸੜਕ ਦੇ ਲੈਵਲ ਤੱਕ ਆ ਗਿਆ ਜੀ ਹੁਣ ਤਾਂ ਘਰਾਂ 'ਚ।
ਅਣਜਾਣ ਬੰਦੇ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਣਾ ਸੜਕ ਕਿੱਧਰ ਹੈ, ਬੇਈ ਕਿੱਧਰ ਹੈ।
ਹਾਂਜੀ ਹਾਂਜੀ,
ਹਾਦਸੇ ਦਾ ਵੀ ਖਤਰਾ ਹੈ।
ਸਹੀ ਗੱਲ ਹੈ ਜੀ।
ਹਾਸਾ ਆਇਆ ਇਹ ਪ੍ਰਸ਼ਾਸਨ ਤੇ। ਅਸੀਂ ਸੱਚ ਕਹਿੰਦੇ ਆ, ਚਾਰ ਚਾਰ ਪੰਜ ਪੰਜ ਫੁੱਟ ਡੁੱਬੇ ਵਾਂ। ਜੇ ਘੰਟੇ ਕੁ ਨੂੰ ਨਾ ਆਏ ਤਾਂ ਮੈਨੂੰ ਲੱਗਦਾ ਅੱਠ ਫੁੱਟ ਦੇ ਘਰ ਵੀ ਨਾ ਜਾਂਦੇ ਲੱਗਣ, ਉਹਨਾਂ ਰੁੜ ਜਾਣੇ ਇਹ ਵੀ ਸਾਰਾ ਕੁਝ।
ਵੀਰੇ, ਹਾਦਸਾ ਨਹੀਂ, ਲਾਹਨਤ ਹੈ ਪ੍ਰਸ਼ਾਸਨ ਤੇ।
ਹਾਂ, ਲਾਹਨਤ ਆ ਜੀ, ਲਾਹਨਤ।
ਟੋਕਰਾ।